ਕਬੀਰ ਰਾਮ ਨ ਛੋਡੀਐ, ਤਨ ਧਨ ਜਾਏ ਤਾਂ ਜਾਉ, ਚਰਨ ਕਮਲ ਚਿਤ ਬੇਧਿਆ, ਰਾਮਹਿ ਨਾਮ ਸਮਾਉ। ਕਬੀਰ ਸਾਹਿਬ ਸਮਝ ਦੇਣਾ ਕਰਦੇ ਨੇ ਕਿ ਰਾਮ ਨਾ ਛੋਡੀਏ, ਕਹਿੰਦੇ ਅੰਤਰ ਆਤਮਾ ਰੂਪੀ ਜਿਹੜੀ ਆਵਾਜ਼, ਉਹ ਰਾਮ ਅੰਦਰ ਵਸਿਆ ਹੋਇਆ, ਉਸ ਦੀ ਆਵਾਜ਼ ਨੂੰ ਸੁਣਨਾ ਬੰਦ ਨਾ ਕਰੀਏ, ਉਸ ਤੇ ਚੱਲਣਾ ਕਰੀਏ, ਉਸ ਦੀ ਸਮਝ ਲੈਣਾ ਕਰੀਏ, ਉਹ ਗੁਣ ਪ੍ਰਾਪਤ ਕਰਨਾ ਕਰੀਏ, ਉਸ ਨੂੰ ਛੱਡਣਾ ਨਾ ਕਰੀਏ। ਤਨ ਧਨ ਜਾਏ ਤਾਂ ਜਾਉ। ਤਨ ਤੇ ਕਹਿੰਦੇ ਉਮਰ ਦੇ ਹਿਸਾਬ ਨਾਲ ਜਾਣਾ ਹੀ ਜਾਣਾ। ਕਈ ਵਾਰ ਮਨੁੱਖ ਕਹਿੰਦੇ ਆਪਣੇ ਨਾਲ ਐਸਾ ਸਮਝੌਤਾ ਕਰ ਲੈਂਦਾ ਹੈ, ਤਨ ਤੇ ਜਦੋਂ ਬਣਦੀ ਆ, ਉਦੋਂ ਧਨ ਨੂੰ ਛੱਡਣਾ ਵੀ ਕਰ ਲੈਂਦਾ ਹੈ। ਪਰ ਕਹਿੰਦੇ ਜੇ ਉਹ ਸੱਚ ਦੇ ਰਸਤੇ ਜਿਹੜੇ ਚੱਲਦੇ ਨੇ, ਉਹ ਤਨ ਤੇ ਧਨ ਦੋਨਾਂ ਨੂੰ ਹੀ ਛੱਡਣਾ ਹੋ ਜਾਵੇ ਤਾਂ ਵੀ ਕੋਈ ਚਿੰਤਾ ਨਹੀਂ ਕਰਦੇ, ਕਿਉਂਕਿ ਜੇ ਉਹ ਰਾਮ ਦੇ ਨਾਲ ਜੁੜਨਾ ਹੋ ਜਾਵੇ, ਉਸ ਅੰਤਰਾਤਮਾ ਦੇ ਨਾਲ ਐਸੀ ਸਮਝ ਪੈ ਜਾਵੇ। ਤਨ ਧਨ ਜਾਏ ਤਾਂ ਜਾਉ, ਚਰਨ ਕਮਲ ਚਿੱਤ ਬੇਧਿਆ। ਉਸ ਦੇ ਚਰਨਾਂ ਕਮਲਾਂ ਨਾਲ ਕਹਿੰਦੇ ਚਿੱਤ ਜਦੋਂ ਬੰਨ੍ਹਿਆ ਗਿਆ, ਬੱਝ ਗਿਆ, ਐਸਾ ਬੰਨ੍ਹ ਹੋ ਗਿਆ, ਫੇਰ ਹੀ ਕਹਿੰਦੇ ਐਸੇ ਰਾਮਹਿ ਨਾਮ ਸਮਾਉ। ਫਿਰ ਕਹਿੰਦੇ ਉਸ ਕੋਈ ਅਵਸਥਾ ਆਉਣੀ ਹੈ ਤੇ ਫਿਰ ਉਸ ਰਾਮ ਦੇ ਨਾਲ ਸਮਾਉਣਾ ਹੋ ਜਾਵੇਗਾ, ਜਿਹੜੇ ਐਸੇ ਉਹ ਸੱਚ ਦੇ ਰਸਤੇ ਚੱਲਣਾ ਕਰਦੇ ਨੇ। ਉਸ ਦੀ ਉਹ ਸਮਝ ਦੇਣਾ ਕਰਦੇ ਨੇ ਕਿ ਸੰਸਾਰਕ ਰੂਪ ਜਦੋਂ ਅਸੀਂ ਚੱਲਣਾ ਕਰਦੇ ਹਾਂ, ਤਨ ਤੇ ਧਨ ਕਹਿੰਦੇ ਸਿਰਫ ਉਹ ਬਾਹਰ ਸਟੇਜ ਵਾਸਤੇ ਹੈ, ਜੇ ਅੰਤਰਾਤਮਾ ਰੂਪੀ ਜੁੜਨਾ ਹੈ ਤੇ ਉਹ ਦੋਨੇ ਚੀਜ਼ਾਂ ਛੱਡੀਆਂ ਹੋ ਜਾਣ, ਜਿਹੜਾ ਚਿੱਤ ਕਹਿੰਦੇ ਐਸਾ ਬੰਨ੍ਹ ਹੋ ਜਾਵੇ, ਫਿਰ ਉਸ ਨਾਲ ਸਮਾਉਣਾ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।